ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫੇਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਜਿਹੜੀ ਇਹ ਵਾਲੀ ਵੀਡੀਓ ਆ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਸਾਢੇ ਸਤਾਰਾਂ ਬਸਟ ਦੇ ਹਿਸਾਬ ਨਾਲ ਜਿਹੜੀਆਂ ਕਾਟਾਂ ਨੇ ਉਹ ਕਿਸ ਤਰੀਕੇ ਨਾਲ ਪਾਉਣੀਆਂ ਨੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਕੱਪੜੇ ਨੂੰ ਕਿਸ ਤਰੀਕੇ ਦੇ ਨਾਲ ਉਤਾਰਿਆ ਹੋਇਆ, ਇਹਦੀ ਲੰਬਾਈ ਵੀ ਚਾਰ ਇੰਚ ਜ਼ਿਆਦਾ ਉਤਾਰੀ ਹੋਈ ਆ ਤੇ ਚੌੜਾਈ ਵੀ ਆਪਾਂ ਨੇ ਹਿੱਪ ਦੇ ਹਿਸਾਬ ਦੇ ਨਾਲ ਚਾਰ ਇੰਚ ਜ਼ਿਆਦਾ ਉਤਾਰੀ ਹੋਈ ਆ। ਹਿੱਪ ਇਹਨਾਂ ਦੀ ਹੈਗੀ ਆ ਜੀ ਉੱਨੀ, ਉੱਨੀ ਦੇ ਹਿਸਾਬ ਦੇ ਨਾਲ ਆਪਾਂ ਨੇ ਚਾਰ ਪਲੱਸ ਕਰਕੇ ਕੱਪੜਾ ਉਤਾਰਿਆ ਹੋਇਆ। ਕੱਪੜੇ ਨੂੰ ਆਪਾਂ ਨੇ ਉਤਾਰਨ ਤੋਂ ਬਾਅਦ ਹੈ ਨਾ ਦੋਨੋਂ ਪੱਲਿਆਂ ਨੂੰ ਆਪਾਂ ਨੇ ਪ੍ਰੈਸ ਕਰ ਲੈਣੀ ਆ ਚੰਗੀ ਤਰ੍ਹਾਂ, ਠੀਕ ਹੈ ਜੀ। ਜਿਹੜੀ ਤੁਸੀਂ ਵੀ ਕਟਿੰਗ ਕਰਨੀ ਹੈ ਕਿਸੇ ਵੀ ਸ਼ਰਟ ਦੀ, ਤੁਸੀਂ ਪ੍ਰੈਸ ਕਰਨ ਤੋਂ ਬਿਨਾਂ ਨਹੀਂ ਕਰਨੀ ਉਹ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਤੁਸੀਂ ਦੋਨੋਂ ਪੱਲਿਆਂ ਨੂੰ ਕਰ ਲੈਣੀ ਹੈ ਜੀ ਪ੍ਰੈਸ। ਅਤੇ ਬਾਕੀ ਹੁਣ ਜਿਹੜੀ ਕਟਿੰਗ ਆ ਅਤੇ ਉਹ ਆਪਾਂ ਡਰਾਫਟਿੰਗ ਵਗੈਰਾ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਦੱਸਦੇ ਹਾਂ, ਠੀਕ ਹੈ ਜੀ। ਕੱਪੜੇ ਨੂੰ ਆਪਾਂ ਨੇ ਸੈੱਟ ਕਰਕੇ ਰੱਖ ਲਿਆ ਏ, ਦੋਨੋਂ ਪੱਲੇ ਰੱਖੇ ਹੋਏ ਨੇ, ਬੈਕ ਵਾਲਾ ਨੀਚੇ ਤੇ ਫਰੰਟ ਵਾਲਾ ਆਪਾਂ ਨੇ ਉੱਪਰਲੇ ਪਾਸੇ ਰੱਖਿਆ ਹੋਇਆ। ਤੇ ਲੰਬਾਈ ਤੇ ਚੌੜਾਈ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਨੇ ਚਾਰ ਪਲੱਸ ਕਰਕੇ ਉਤਾਰੀ ਹੋਈ ਆ, ਠੀਕ ਹੈ ਜੀ। ਤੇ ਹੁਣ ਇਹਨਾਂ ਦਾ ਜਿਹੜਾ ਬੈਕ ਨੈਕ ਆ ਉਹ ਹੈਗਾ ਜੀ ਸਾਢੇ ਪੰਜ, ਸਾਢੇ ਪੰਜ ਦੇ ਹਿਸਾਬ ਦੇ ਨਾਲ ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹਨਾਂ ਦਾ ਜਿਹੜਾ ਤੀਰਾ ਆਪਾਂ ਨੇ ਕਿੰਨਾ ਲਾਉਣਾ। ਹੁਣ ਇਹਨਾਂ ਦਾ ਤੀਰਾ ਆਪਾਂ ਲਾਵਾਂਗੇ ਜੀ ਛੇ ਇੰਚ, ਠੀਕ ਹੈ ਜੀ। ਹੁਣ ਇਹ ਜਿਹੜੀ ਸ਼ਰਟ ਹੈ ਇਹ ਵਿੱਚ ਸਾਰੀਆਂ ਪਲੇਟਾਂ ਪਾਉਣੀਆਂ ਨੇ, ਇਸ ਕਰਕੇ ਇਹਨਾਂ ਦਾ ਜਿਹੜਾ ਮੋਢਾ ਲਗਾਵਾਂਗੇ ਆਪਾਂ ਉਹ ਲਗਾਵਾਂਗੇ ਆਪਾਂ ਇੱਕ ਇੰਚ ਜ਼ਿਆਦਾ, ਜਾਣੀ ਕਿ ਸੱਤ ਇੰਚ। ਉਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਵੇਸਟ ਦਾ ਨਿਸ਼ਾਨ, ਉਹ ਆਪਾਂ ਲਗਾਵਾਂਗੇ ਜੀ ਪੰਦਰਾਂ ਇੰਚ ਤੇ, ਤੁਸੀਂ ਸਾਢੇ ਚੌਦਾਂ ਤੇ ਵੀ ਲਗਾ ਸਕਦੇ ਹੋ। ਤੇ ਹਿੱਪ ਦਾ ਨਿਸ਼ਾਨ ਆਪਾਂ ਨੇ ਬਾਈ ਇੰਚ ਤੇ ਲਗਾ ਲੈਣਾ। ਪਲੇਟਾਂ ਦਾ ਨਿਸ਼ਾਨ ਆ ਜਿਹੜਾ ਉਹ ਆਪਾਂ ਇਹਨਾਂ ਦਾ ਬਾਰਾਂ ਇੰਚ ਤੋਂ ਲਗਾਵਾਂਗੇ, ਠੀਕ ਹੈ ਜੀ। ਤੇ ਬਾਕੀ ਜਿਹੜੀ ਪਲੇਟਾਂ ਦੀ ਲੰਬਾਈ ਆ ਉਹ ਆਪਾਂ ਲਾਵਾਂਗੇ ਸੱਤ ਇੰਚ, ਚੌੜਾਈ ਆਪਾਂ ਨੇ ਸਾਢੇ ਤਿੰਨ ਹੀ ਰੱਖਣੀ ਆ, ਕਿਉਂਕਿ ਇਹਨਾਂ ਦੀ ਬਸਟ ਸਾਈਜ਼ ਹੀ ਘੱਟ ਘੱਟ ਆ, ਮਤਲਬ ਬਾਕੀ ਨਾਪ ਇਹਨਾਂ ਦਾ ਠੀਕ ਹੈ, ਓਕੇ ਆ ਮਤਲਬ। ਹੁਣ ਇੱਥੋਂ ਆਪਾਂ ਨੇ ਦੇਖੋ ਛੇ ਤੀਰਾ ਲਗਾਇਆ ਸੀ, ਹੁਣ ਇਹਨਾਂ ਦਾ ਜਿਹੜਾ ਫਰੰਟ ਲਗਾਉਣਾ ਉਹ ਆਪਾਂ ਲਗਾਵਾਂਗੇ ਪੌਣੇ ਛੇ, ਪੌਣੇ ਛੇ 'ਤੇ ਆਪਾਂ ਨੇ ਨਿਸ਼ਾਨ ਲਗਾ ਲੈਣਾ ਫਰੰਟ ਕ੍ਰੋਸ ਦਾ। ਤੇ ਬਸਟ ਸਾਈਜ਼ ਦਾ ਆਪਾਂ ਜੇ ਸਾਰੀਆਂ ਪਲੇਟਾਂ ਪਾਉਣੀਆਂ ਹੁੰਦੀਆਂ ਨੇ ਤਾਂ ਆਪਾਂ ਨੇ ਅੱਧਾ ਇੰਚ ਜਿਹੜਾ ਵਧਾ ਕੇ ਲਗਾਉਣਾ ਹੁੰਦਾ, ਠੀਕ ਆ। ਕਮਰ ਦਾ ਨਿਸ਼ਾਨ ਵੀ ਆਪਾਂ ਨੇ ਅੱਧਾ ਇੰਚ ਛੱਡ ਕੇ ਲਗਾਉਣਾ ਹੁੰਦਾ, ਕਿਉਂਕਿ ਉੱਥੇ ਪਲੇਟ ਆ ਜਾਣੀ ਹੁੰਦੀ ਆ। ਤੇ ਹਿੱਪ ਦਾ ਨਿਸ਼ਾਨ ਵੀ ਆਪਾਂ ਨੇ ਹਾਫ ਕਰਕੇ ਸਾਢੇ ਨੌ 'ਤੇ ਲਗਾ ਲੈਣਾ। ਮਾਰਜਨ ਆਪਾਂ ਨੇ ਦੋ ਦੋ ਇੰਚ ਰੱਖ ਲੈਣਾ, ਠੀਕ ਹੈ ਜੀ। ਹੁਣ ਫਰੰਟ ਕ੍ਰੋਸ ਲਗਾ ਲੈਣਾ ਆਪਾਂ ਨੇ ਪੌਣੇ ਛੇ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਏ ਪੌਣੇ ਛੇ, ਠੀਕ ਹੈ ਜੀ। ਤੇ ਬੈਕ ਕ੍ਰੋਸ ਆਪਾਂ ਨੇ ਇੱਕ ਇੰਚ ਵਧਾ ਕੇ ਲਗਾ ਲੈਣਾ। ਬਾਕੀ ਇਹਨਾਂ ਨਿਸ਼ਾਨਾਂ ਨੂੰ ਤੁਸੀਂ ਸਿੱਧੇ ਕਰ ਲੈਣਾ।
ਕਿਉਂਕਿ ਅਗਰ ਤੁਹਾਡੀ ਡਰਾਫਟਿੰਗ ਵਧੀਆ ਹੋਊਗੀ, ਕਟਿੰਗ ਵੀ ਤਾਂ ਵਧੀਆ ਹੋਊਗੀ। ਅਗਰ ਕਟਿੰਗ ਵਧੀਆ ਹੋਊਗੀ ਤਾਂ ਤੁਹਾਡੀ ਸਟਿਚਿੰਗ ਵੀ ਆਟੋਮੈਟਿਕਲੀ ਵਧੀਆ ਹੀ ਹੋਊਗੀ। ਠੀਕ ਹੈ ਜੀ। ਬਾਕੀ ਇਹ ਨਿਸ਼ਾਨ ਜਿਹੜੇ ਆਪਾਂ ਨੇ ਸਾਰਿਆਂ ਨੂੰ ਮਾਰਕ ਕਰ ਲੈਣਾ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਡਰਾਫਟਿੰਗ ਕਰਾਂਗੇ ਅਤੇ ਉਸ ਤੋਂ ਬਾਅਦ ਇਹਨਾਂ ਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਅਤੇ ਜਿਹੜੀ ਸੈਂਟਰ ਵਾਲੀ ਪਲੇਟ ਹੁੰਦੀ ਆ, ਉਹ ਆਪਾਂ ਨੇ ਬਿਲਕੁਲ ਫਰੰਟ ਕ੍ਰੋਸ ਦੇ ਵਿੱਚੋਂ ਕੱਢ ਦੇਣੀ ਆ ਅਤੇ ਇਹ ਵਾਲੀ ਪਲੇਟ ਆ ਜਿਹੜੀ ਕਮਰ ਵਾਲੀ, ਉਹ ਆਪਾਂ ਨੇ ਮਾਰਜਨ ਦੇ ਨਾਲ ਮਿਲਾ ਦੇਣੀ ਆ। ਠੀਕ ਹੈ ਜੀ। ਪਲੇਟਾਂ ਦਾ ਜਿਹੜਾ ਡਿਸਟੈਂਸ ਰੱਖਾਂਗੇ, ਉਹ ਆਪਾਂ ਦੋ ਦੋ ਇੰਚ ਰੱਖਾਂਗੇ ਇਹਨਾਂ ਦਾ। ਅਤੇ ਇਸ ਤਰ੍ਹਾਂ ਆਪਾਂ ਨੇ ਡਾਊਨ ਦੇਣਾ। ਠੀਕ ਹੈ ਜੀ। ਅੱਧਾ ਇੰਚ ਆਪਾਂ ਡਾਊਨ ਕਰ ਦੇਣਾ ਵਾ ਸ਼ੋਲਡਰ। ਅਤੇ ਆਪਾਂ ਨੇ ਜਿਹੜਾ ਨੈਕ ਦਾ ਨਿਸ਼ਾਨ ਲਗਾਇਆ, ਉਹ ਢਾਈ ਇੰਚ 'ਤੇ ਲਗਾਇਆ ਹੈ। ਅਤੇ ਹੁਣ ਆਪਾਂ ਨੇ ਇੱਕ ਵਾਰ ਇਹਨੂੰ ਨਾ ਦੁਬਾਰਾ ਚੈੱਕ ਕਰ ਲੈਣਾ ਕਿ ਜਿਹੜਾ ਆਪਣਾ ਮੋਢਾ ਏ, ਦੇਖੋ ਵੀ ਸੱਤ ਇੰਚ ਹੈਗਾ ਜਾਂ ਨਹੀਂ ਹੈਗਾ। ਠੀਕ ਹੈ ਜੀ। ਜਿਹੜੀ ਗੁਲਾਈ ਪਾਉਣੀ ਆ, ਉਹ ਆਪਾਂ ਨੇ ਫਰੰਟ ਬੈਕ ਦੀ ਇੱਕ ਇੱਕ ਇੰਚ ਤੋਂ ਹੀ ਪਾਉਣੀ ਆ। ਠੀਕ ਹੈ ਜੀ। ਅਤੇ ਜਿਹੜੀ ਫਰੰਟ ਵਾਲੀ ਆਪਾਂ ਨੇ ਗੁਲਾਈ ਪਾਉਣੀ ਹੁੰਦੀ ਆ, ਉਹ ਆਪਾਂ ਪਲੇਟਾਂ ਪਾਉਣ ਤੋਂ ਬਾਅਦ ਪਾਵਾਂਗੇ। ਫਿਲਹਾਲ ਆਪਾਂ ਨੇ ਸਿਰਫ ਇੰਨੀ ਕੁ ਹੀ ਡਰਾਫਟਿੰਗ ਕਰਨੀ ਆ ਅਤੇ ਉਸ ਤੋਂ ਬਾਅਦ ਆਪਾਂ ਨੇ ਕਟਿੰਗ ਕਰ ਦੇਣੀ ਆ। ਠੀਕ ਹੈ। ਪਹਿਲਾਂ ਬੈਕ ਪੱਲੇ ਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਹੁਣ ਆਪਾਂ ਨੇ ਜਿਹੜੇ ਪਲੇਟਾਂ ਦੇ ਨਿਸ਼ਾਨ ਨੇ, ਉਹਨਾਂ ਨੂੰ ਪੱਕੇ ਕਰ ਲੈਣਾ। ਅਤੇ ਜਿਹੜੀਆਂ ਭੈਣਾਂ ਵੀਡੀਓ ਨੂੰ ਦੇਖ ਰਹੀਆਂ ਨੇ ਔਰ ਚੈਨਲ 'ਤੇ ਪਹਿਲੀ ਵਾਰ ਆਈਆਂ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ। ਵੀਡੀਓ ਨੂੰ ਵੀ ਲਾਈਕ, ਸ਼ੇਅਰ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਅਗਰ ਤੁਹਾਨੂੰ ਕੁਛ ਨਹੀਂ ਸਮਝ ਲੱਗਦਾ, ਤੁਸੀਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਅਤੇ ਹੁਣ ਆਪਾਂ ਨੇ ਫਰੰਟ ਵਾਲੇ ਪੱਲੇ ਦੀ ਵੀ ਜਿਹੜੀ ਕਾਟ ਆ ਮੋਢਿਆਂ ਦੀ, ਉਹ ਪਾ ਦੇਣੀ ਆ। ਠੀਕ ਹੈ ਜੀ। ਲਓ ਜੀ, ਕਟਿੰਗ ਆਪਣੀ ਹੋ ਗਈ ਆ। ਮਿੰਟੋ ਮਿੰਟੀ ਜਿਹੜੇ ਕਟਿੰਗ ਹੋ ਜਾਂਦੀ ਆ। ਅਤੇ ਹੁਣ ਆਪਾਂ ਨੇ ਇਹ ਦੇਖ ਲੈਣਾ ਕਿ ਜਿੰਨਾ ਆਪਣਾ ਤੀਰਾ ਹੈ, ਕਟਿੰਗ ਕਰਨ ਤੋਂ ਬਾਅਦ ਸ਼ੋਲਡਰ ਆਪਣਾ ਚੈੱਕ ਕਰ ਲੈਣਾ ਕਿ ਅੱਧਾ ਇੰਚ ਆਪਣਾ ਜ਼ਿਆਦਾ ਆਉਣਾ ਚਾਹੀਦਾ। ਜਿਵੇਂ ਆਪਣਾ ਛੇ ਸੀਗਾ ਤਾਂ ਇੱਥੋਂ ਹੁਣ ਆਪਣਾ ਸਾਢੇ ਛੇ ਆਉਣਾ ਚਾਹੀਦਾ। ਠੀਕ ਹੈ ਜੀ। ਅਗਰ ਤੁਸੀਂ ਪਿਛਲਾ ਪੱਲਾ ਜਿਹੜਾ ਵਧਾ ਕੇ ਕੱਟਣਾ ਹੈ ਤਾਂ ਤੁਸੀਂ ਆਪਾਂ ਨੇ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਹੋਇਆ ਕਿ ਆਪਾਂ ਨੇ ਜਿਹੜਾ ਕਿੰਨਾ ਰੱਖਣਾ ਹੁੰਦਾ ਵਾ, ਹੈ ਨਾ, ਪਲੇਟਾਂ ਵਾਲਾ ਪੱ ਪਲੇਟਾਂ ਵਾਲੀ ਜਿਹੜੀ ਸ਼ਰਟ ਆ, ਉਹਦੀ ਕਿਸ ਤਰੀਕੇ ਦੇ ਨਾਲ ਵਧਾ ਕੇ ਰੱਖਣੀ ਹੈ। ਠੀਕ ਹੈ ਜੀ। ਉਹ ਤੁਸੀਂ ਪਿਛਲੀ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ। ਮੋਢਿਆਂ ਦੀ ਜਿਹੜੀ ਕਾਟ ਆ, ਤੁਸੀਂ ਦੁਬਾਰਾ ਜ਼ਰੂਰ ਚੈੱਕ ਕਰਨੀ ਆ ਕਟਿੰਗ ਕਰਨ ਤੋਂ ਬਾਅਦ। ਠੀਕ ਹੈ ਜੀ। ਕਿਉਂਕਿ ਜਿਹੜੀ ਫਿਟਿੰਗ ਬਣਨੀ ਹੈ ਐਕਚੁਅਲ ਦੇ ਵਿੱਚ ਆਪਣੀ ਫਰੰਟ, ਅਗਰ ਫਿਟਿੰਗ ਵਧੀਆ ਆਊ, ਕਟਿੰਗ ਵਧੀਆ ਹੋਈ ਹੋਊਗੀ ਤਾਂ ਫਿਟਿੰਗ ਵੀ ਆਟੋਮੈਟਿਕਲੀ ਆਪਣੀ ਵਧੀਆ ਹੀ ਆਊਗੀ। ਇਸ ਕਰਕੇ ਕਟਿੰਗ ਕਰਨ ਵੇਲੇ ਤੁਸੀਂ ਇਹ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਕਿ ਕਟਿੰਗ ਕਰਨ ਤੋਂ ਬਾਅਦ ਵੀ ਚੈੱਕ ਕਰਨਾ ਆਪਣੇ ਜਿਹੜੇ ਨਿਸ਼ਾਨ ਲੱਗੇ ਹੋਏ ਨੇ। ਠੀਕ ਹੈ ਜੀ। ਕਿਉਂਕਿ ਅਗਰ ਆਪਣਾ ਥੋੜ੍ਹਾ ਬਹੁਤਾ ਸ਼ੋਲਡਰ ਘੱਟ ਰਹਿ ਗਿਆ ਤਾਂ ਆਪਣਾ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਜਿਹੜਾ ਮੋਢਾ ਉਹ ਟਾਈਟ ਹੋ ਜਾਊਗਾ।
ਤੇ ਜਿਹੜੀ ਗੁਲਾਈ ਆ ਉਹ ਬਿਲਕੁਲ ਤੁਹਾਡੀ ਮਤਲਬ ਗੋਲ ਹੀ ਆਉਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਲਓ ਜੀ, ਹੁਣ ਜਿਹੜੀ ਕਟਿੰਗ ਆ ਫਰੰਟ ਬੈਕ ਪੱਲੇ ਦੀ ਆਪਣੀ ਕਟਿੰਗ ਹੋ ਗਈ ਆ। ਤੇ ਹੁਣ ਜਿਹੜਾ ਆਪਣਾ ਮਾਰਜਨ ਆਪਾਂ ਨੇ ਕੱਪੜੇ ਤੇ ਲਗਾਇਆ ਸੀਗਾ, ਉੱਥੋਂ ਵੀ ਆਪਾਂ ਨੇ ਕੱਪੜੇ ਨੂੰ ਕੱਟ ਕਰ ਦੇਣਾ, ਠੀਕ ਹੈ ਜੀ। ਬਾਕੀ ਰਹਿੰਦੇ ਜਿਹੜੇ ਆਪਣੇ ਕੱਟ ਨੇ ਉਹ ਵੀ ਤੁਸੀਂ ਲਗਾ ਲੈਣੇ ਨੇ। ਤੇ ਹੁਣ ਆਪਾਂ ਕਰਦੇ ਹਾਂ ਜੀ ਬਾਹਾਂ ਦੀ ਕਟਿੰਗ। ਤੇ ਜਿਹੜਾ ਆਪਾਂ ਨੇ ਫਰੰਟ ਤੋਂ ਕਾਟ ਪਾਉਣੀ ਹੁੰਦੀ ਆ, ਉਹ ਆਪਾਂ ਪਹਿਲਾਂ ਨਿਸ਼ਾਨ ਹਲਕਾ ਜਿਹਾ ਲਗਾ ਲੈਣਾ ਵਾ। ਬਾਕੀ ਨਿਸ਼ਾਨ ਤੁਸੀਂ ਕਟਿੰਗ ਕਰਨੀ ਆ ਜਿਹੜੀ ਉਹ ਪਲੇਟਾਂ ਤੋਂ ਬਾਅਦ ਪਾਉਣੀ ਕਰਨੀ ਹੁੰਦੀ ਆ। ਤੇ ਬਾਕੀ ਹੁਣ ਇਹ ਹੈਗਾ ਜੀ ਆਪਣੇ ਕੋਲ ਬਾਹਾਂ ਦਾ ਕੱਪੜਾ। ਤੁਹਾਨੂੰ ਜਿੰਨੀਆਂ ਤੁਹਾਨੂੰ ਆਪਣੀਆਂ ਬਾਹਾਂ ਰੈਡੀ ਚਾਹੀਦੀਆਂ ਨੇ, ਉਹਦੇ ਵਿੱਚ ਆਪਾਂ ਨੇ ਢਾਈ ਇੰਚ ਪਲੱਸ ਕਰਕੇ ਕੱਪੜਾ ਉਤਾਰ ਲੈਣਾ। ਤੁਸੀਂ ਤਿੰਨ ਇੰਚ ਵੀ ਉਤਾਰ ਸਕਦੇ ਹੋ, ਠੀਕ ਹੈ ਜੀ। ਉੱਥੋਂ ਆਪਾਂ ਲਗਾਵਾਂਗੇ ਇੱਕ ਸਾਈਡ ਤੋਂ ਜਿੰਨਾ ਤੁਸੀਂ ਬਾਂਹ ਦੀ ਆਪਣੀ ਦੀ ਮੂਹਰੀ ਰੱਖਣੀ ਆ। ਇੱਧਰੋਂ ਆਪਾਂ ਨਿਸ਼ਾਨ ਇੱਕ ਸਾਢੇ ਤਿੰਨ ਤੇ ਲਗਾਉਣਾ, ਇਹ ਨਿਸ਼ਾਨ ਨੂੰ ਵੀ ਆਪਾਂ ਨੇ ਸਿੱਧਾ ਕਰ ਲੈਣਾ। ਇੱਥੋਂ ਆਪਾਂ ਲਗਾਉਣਾ ਜਿੰਨੀ ਤੁਹਾਡੀ ਬਸਟ ਸਾਈਜ਼ ਆ, ਇੱਕ ਇੰਚ ਘਟਾ ਕੇ ਤੁਸੀਂ ਇੱਕ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਇੱਕ ਨਿਸ਼ਾਨ ਆਪਾਂ ਨੇ ਪੌਣੇ ਨੌ ਤੇ ਲਗਾਇਆ, ਉਸ ਤੋਂ ਬਾਅਦ ਆਪਾਂ ਨੇ ਆਪਣਾ ਮਾਰਜਨ ਲਿਆ ਏ, ਠੀਕ ਹੈ ਜੀ। ਹੁਣ ਮਾਰਜਨ ਨੂੰ ਮਾਰਜਨ ਦੇ ਨਾਲ ਮਿਲਾ ਦੇਣਾ। ਇਹ ਹੋ ਗਈ ਆਪਣੀ ਸਟਿਚਿੰਗ ਵਾਲੀ ਜਿਹੜੀ ਆਪਾਂ ਮਾਰਕਿੰਗ ਕਰਨ ਲੱਗੇ ਹਾਂ। ਤੇ ਹੁਣ ਤੁਹਾਨੂੰ ਆਪਾਂ ਜਿਹੜੀ ਮੇਨ ਗੁਲਾਈ ਪਾਉਣੀ ਦੱਸਦੇ ਹਾਂ, ਬਾਂਹ ਦੀ ਜਿਹੜੀ ਗੁਲਾਈ ਆ ਕਿੱਦਾਂ ਪਾਉਣੀ ਆ। ਅਗਰ ਤੁਹਾਨੂੰ ਔਖੀ ਲੱਗਦੀ ਆ ਔਰ ਬਾਂਹ ਜੜਨ 'ਚ ਪ੍ਰੋਬਲਮ ਆਉਂਦੀ ਆ, ਤੁਸੀਂ ਇਸ ਤਰੀਕੇ ਦੇ ਨਾਲ ਵੀ ਕਟਿੰਗ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇੱਕ ਤਿਰਛਾ ਨਿਸ਼ਾਨ ਲਗਾ ਲੈਣਾ ਵਾ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਇਹ ਤਾਂ ਬਿਲਕੁਲ ਆਸਾਨ ਆ, ਤੁਸੀਂ ਬਿਲਕੁਲ ਆਸਾਨੀ ਨਾਲ ਕਰ ਸਕਦੇ ਹੋ। ਤੇ ਹੁਣ ਜਿਹੜੀ ਤੁਸੀਂ ਗੁਲਾਈ ਪਾਉਣੀ ਆ, ਉਹ ਦੇਖੋ ਤਿਰਛੇ ਨਿਸ਼ਾਨ ਤੋਂ ਨਾ ਹਲਕੀ ਹਲਕੀ ਬਾਹਰ ਨੂੰ ਜਿਹੜੀ ਗੁਲਾਈ ਪਾ ਦੇਣੀ ਆ। ਲਓ ਜੀ, ਇਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਦੇਖੋ ਬਿਲਕੁਲ ਹੀ ਆਸਾਨ ਆ। ਤੇ ਬਾਕੀ ਤੁਸੀਂ ਜਿਹੜਾ ਆਪਾਂ ਮਾਰਜਨ ਵਾਲਾ ਨਿਸ਼ਾਨ ਲਗਾਇਆ ਏ, ਉੱਥੋਂ ਵੀ ਕੱਪੜੇ ਨੂੰ ਕੱਟ ਕਰ ਦੇਣਾ, ਠੀਕ ਹੈ ਜੀ। ਤੇ ਜਿੱਥੋਂ ਆਪਾਂ ਫੋਲਡਿੰਗ ਕਰਨੀ ਆ, ਉੱਥੋਂ ਵੀ ਤੁਸੀਂ ਕੱਟ ਜ਼ਰੂਰ ਲਗਾ ਲੈਣਾ। ਆਹ ਦੇਖੋ ਹੁਣ ਇਹ ਦੇਖੋ ਆਪਣੀ ਜਿਹੜੀ ਬਾਂਹ ਦੀ ਕਟਿੰਗ ਆ ਹੋ ਗਈ ਆ। ਹੁਣ ਜਿਹੜੀ ਫਰੰਟ ਵਾਲੀ ਕਾਟ ਪਾਉਣੀ ਆ ਆਪਾਂ ਨੇ, ਉਹ ਇੱਥੋਂ ਹੀ ਦੇਖੋ ਇੱਕ ਤਿਰਛਾ ਨਿਸ਼ਾਨ ਆਪਣਾ ਪਹਿਲਾਂ ਹੀ ਆਪਾਂ ਨੇ ਲਗਾਇਆ ਹੋਇਆ, ਠੀਕ ਹੈ ਜੀ। ਹਲਕਾ ਜਿਹਾ ਕੈਂਚੀ ਨੂੰ ਅੰਦਰੋਂ ਆਪਾਂ ਨੇ ਗੁਲਾਈ ਪਾ ਦੇਣੀ ਹੈ ਅੰਦਰਲੀ ਸਾਈਡ ਤੋਂ। ਲਓ ਜੀ, ਇਹ ਹੋ ਗਈ ਹੁਣ ਆਪਣੀ ਬਾਂਹ ਦੀ ਕਾਟ। ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਬਾਂਹ ਦੀ ਜਿਹੜੀ ਫਿਟਿੰਗ ਆ ਬਹੁਤ ਵਧੀਆ ਆਉਂਦੀ ਆ, ਕੋਈ ਝੋਲ ਨਹੀਂ ਪੈਂਦਾ ਔਰ ਨਾ ਹੀ ਇੱਥੋਂ ਖੁੱਲ੍ਹੀ ਹੁੰਦੀ ਹੈ। ਕਈ ਵਾਰ ਨਾ ਇੱਥੋਂ ਬਾਹਾਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ, ਪਰ ਇਸ ਤਰੀਕੇ ਦੇ ਨਾਲ ਕਟਿੰਗ ਕਰਨ ਦੇ ਨਾਲ ਕੋਈ ਆਪਣੀ ਜਿਹੜੀ ਬਾਂਹ ਹੈ ਬਿਲਕੁਲ ਖੁੱਲ੍ਹੀ ਨਹੀਂ ਹੋਊਗੀ, ਠੀਕ ਹੈ ਜੀ। ਕਿਉਂਕਿ ਇੱਕ ਤਾਂ ਤੁਸੀਂ ਸਾਢੇ ਤਿੰਨ ਦਾ ਨਿਸ਼ਾਨ ਜ਼ਰੂਰ ਲਗਾਉਣਾ ਵਾ, ਠੀਕ ਹੈ ਜੀ। ਤੇ ਇੱਥੋਂ ਤਿਰਛਾ ਆਪਾਂ ਨੇ ਨਿਸ਼ਾਨ ਲਗਾ ਕੇ ਹਲਕੀ ਜਿਹੀ ਗੁਲਾਈ ਪਾ ਦੇਣੀ ਆ, ਕੋਈ ਤੁਹਾਡੀ ਬਾਂਹ ਇੱਥੋਂ ਖੁੱਲ੍ਹੀ ਨਹੀਂ ਰਹੂਗੀ, ਪ੍ਰੋਪਰ ਫਿਟਿੰਗ ਆਊਗੀ।
ਠੀਕ ਹੈ ਜੀ। ਲਓ ਜੀ, ਹੁਣ ਆਪਣੇ ਪੂਰੇ ਸੂਟ ਦੀ ਜਿਹੜੀ ਸ਼ਰਟ ਦੀ ਕਟਿੰਗ ਹੋ ਗਈ ਆ। ਤੇ ਵੀਡੀਓ ਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। Thank you.